ਸੰਤ ਸਰਨ ਜੋ ਜਨ ਪਰੈ ਸੋ ਜਨ ਉਦਰਨ ਹਾਰ। ਸੰਤ ਕੀ ਨਿੰਦਾ ਨਾਨਕਾ ਬਾਹੁਰ ਬਾਹੁਰ ਅਵਤਾਰ।
ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕਉ, ਤੂੰ ਠਾਕੁਰੀ ਊਚ ਭਗਵਾਨਾ।
ਹੀਰਾ ਬਿਖਿਆ ਰਹਿਤ ਹੋਏ ਔਖਦ ਬਣ ਜਾਂਦਾ ਹੈ। ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵੰਦਾ ਹੈ। ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵੰਦਾ ਹੈ।
ਜਿਨ ਜਪਿਆ ਪ੍ਰਭ ਆਪਣਾ ਓਈਓ ਰੂਹ ਸਨਮਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੀਰਾ ਬਿਖਿਆ ਰਹਿਤ ਹੋਏ ਔਖਦ ਬਣ ਜਾਂਦਾ ਹੈ। ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵੰਦਾ ਹੈ। ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵੰਦਾ ਹੈ।
ਜਿਨ ਜਪਿਆ ਪ੍ਰਭ ਆਪਣਾ ਓਈਓ ਰੂਹ ਸਨਮਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਬਣੇ ਸਮੁੰਦ ਸਿਆਹੀ ਤੇ ਲੱਖ ਕਲਮਾਂ ਕੜ ਲਈਏ। ਸਰਬ ਸ੍ਰਿਸ਼ਟ ਹੋ ਗ੍ਰੰਥਾਂ ਨੂੰ ਲੱਖ ਘੋਟੇ ਪੜ ਲਈਏ। ਸਰਬ ਸ੍ਰੇਸ਼ਟ ਹੋ ਗ੍ਰੰਥਾਂ ਨੂੰ ਲਾ ਘੋਟੇ ਪੜ ਲਈਏ।
ਉਪਮਾ ਹੋ ਨਹੀਂ ਸਕਦੀ ਜੀ ਰਸ ਭਰੀ ਕਹਾਣੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੋ ਪਲਟ ਦੇਵੇ ਜੁੱਗਾਂ ਨੂੰ, ਪਲਟ ਦੇਵੇ ਜੁੱਗਾਂ ਨੂੰ, ਪਲਟ ਦੇਵੇ ਜੁੱਗਾਂ ਨੂੰ, ਦੇਵੇ ਜੀਵਨ ਪੱਥਰਾਂ ਨੂੰ। ਅੰਮ੍ਰਿਤ ਛਿੜਕੀ ਉਠਾਵੇ ਰਣ ਵਿੱਚ ਲੱਥੇ ਸਥਰਾਂ ਨੂੰ। ਅੰਮ੍ਰਿਤ ਛਿੜਕੀ ਉਠਾਵੇ ਰਣ ਵਿੱਚ ਲੱਥੇ ਸਥਰਾਂ ਨੂੰ।
ਲੋੜ ਖਬਰ ਲਾਵੇ ਜੀ ਬਿਜਲੀ ਅਸਮਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੋ ਮਾਇਆ ਦਾਸੀ ਹੋ ਕੇ ਦਰ ਤੇ ਸੇਵਾ ਕਰਦੀ ਏ, ਪਵਨ ਚੱਲੇ ਪਈ ਪੱਖਾ ਲక్ష్ਮੀ ਪਾਣੀ ਭਰਦੀ ਏ। ਪਵਨ ਚੱਲੇ ਪਈ ਪੱਖਾ ਲక్ష్ਮੀ ਪਾਣੀ ਭਰਦੀ ਏ।
ਧਰਤੀ ਕਰੇ ਪਰਕਰਮਾ ਜੀ ਉਸ ਸੂਰੇ ਦਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੋ ਚਿੱਕੜ ਵਿੱਚ ਨਿਰਲੇਪ ਰਹੇ, ਚਿੱਕੜ ਵਿੱਚ ਨਿਰਲੇਪ ਰਹੇ, ਚਿੱਕੜ ਵਿੱਚ ਨਿਰਲੇਪ ਰਹੇ, ਫੁੱਲ ਖਿਲਿਆ ਕਮਲੇ ਦਾ। ਉਸ ਤੇ ਹੁੰਦਾ ਅਸਰ ਨਹੀਂ ਮਾਇਆ ਦੇ ਹਮਲੇ ਦਾ, ਉਸ ਤੇ ਹੁੰਦਾ ਅਸਰ ਨਹੀਂ ਮਾਇਆ ਦੇ ਹਮਲੇ ਦਾ।
ਦਿਲ ਵਿੱਚ ਕਰਨ ਮਹਿਸੂਸ ਪੀੜ ਦਰਦ ਬੇਗਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਲੱਖ ਚੰਦਨ ਦੀ ਸੀਤਲਤਾ ਉਹਨਾਂ ਤੋਂ ਮਿਲਦੀ ਏ, ਜੁਗ ਕਲੀ ਮੁਰਝਾਈ ਤੇ ਜਿਸ ਦੇ ਸੰਗ ਖਿਲਦੀ ਏ। ਜੁਗ ਕਲੀ ਮੁਰਝਾਈ ਵੀ ਜਿਸ ਦੇ ਸੰਗ ਖਿਲਦੀ ਏ।
ਤਾਪ ਕੌਣ ਝੱਲ ਸਕਦਾ ਐਸੀ ਜੋਤ ਨਰਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੋ ਦਰਸ਼ਨ ਬ੍ਰਹਮ ਗਿਆਨੀ ਦਾ, ਦਰਸ਼ਨ ਬ੍ਰਹਮ ਗਿਆਨੀ ਦਾ, ਦਰਸ਼ਨ ਬ੍ਰਹਮ ਗਿਆਨੀ ਦਾ, ਨਾਵਣ ਲਖ ਸੰਗਮ ਦਾ। ਅੰਤ ਨ ਪਾਇਆ ਜਾਵੇ ਐਸੇ ਵੀਰ ਬਿਹੰਗਮ ਦਾ, ਅੰਤ ਨ ਪਾਇਆ ਜਾਵੇ ਐਸੇ ਵੀਰ ਬਿਹੰਗਮ ਦਾ।
ਓ ਗਿਣਦੇ ਪਰਵਾਨਾ ਜਗ ਚੋਂ ਲਾਭ ਤੇ ਹਾਨੀ ਦੀ,
ਓ ਗਿਣਦੇ ਪਰਵਾਨਾ ਜਗ ਚੋਂ
ਲਾਭ ਤੇ ਹਾਨੀ ਦੀ,
ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।